ਪਿਛਲੇ ਸਮੇਂ ਤੋਂ ਕਈ ਜਗ੍ਹਾ ਦੇਖਿਆ ਗਿਆ ਕਿ ਮੌਕ ਡਰਿਲ ਜਾਂ ਫਿਰ ਬਲੈਕਆਊਟ ਵੇਲੇ ਕਈ ਹੋਟਲਸ ਜਾਂ ਪ੍ਰਾਈਵੇਟ ਸੰਸਥਾਨ ਜਿਨ੍ਹਾਂ ਦੇ ਬ੍ਰਾਂਡਿੰਗ ਲਾਈਟਾਂ ਜਾਂ ਫਿਰ ਉੱਪਰ ਦੀ ਲਾਈਟ ਕੋਈ ਜਗਦੀ ਨਜ਼ਰ ਆ ਰਹੀ। ਹੁਣ ਅੰਮ੍ਰਿਤਸਰ ਦੇ ਡੀਸੀ ਵੱਲੋਂ ਵੀ ਆਰਡਰ ਦੇ ਦਿੱਤੇ ਗਏ ਹਨ ਕਿ ਇਸ ਤਰ੍ਹਾਂ ਦੀ ਲਾਈਟ ਬਿਲਕੁਲ ਬੰਦ ਕਰ ਦਿੱਤੀ ਜਾਵੇ। ਨਾ ਹੀ ਕਿਸੇ ਬੋਰਡ ਦੀ ਲਾਈਟ ਜਗਣੀ ਚਾਹੀਦੀ ਹੈ, ਨਾ ਹੀ ਕਿਸੇ ਤਰ੍ਹਾਂ ਦੀ ਬ੍ਰਾਂਡਿੰਗ, ਹੋਟਲ ਆਦਿ ਹਰ ਜਗ੍ਹਾ ਦੀ ਲਾਈਟ ਜਿਹੜੀ ਹੈ ਬਲੈਕਆਊਟ ਵੇਲੇ ਬਿਲਕੁਲ ਘੁੱਪ ਹਨੇਰਾ ਹੋਣਾ ਚਾਹੀਦਾ। ਜੇਕਰ ਇਸ ਤਰ੍ਹਾਂ ਦੇ ਕੋਈ ਵੀ ਕਿਸੇ ਦੀ ਵੀ ਬ੍ਰਾਂਡਿੰਗ ਲਾਈਟ ਜਗਦੀ ਨਜ਼ਰ ਆਈ ਤਾਂ ਉਸ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਭਾਰਤ ਪਾਕਿਸਤਾਨ ਯੁੱਧ ਦੇ ਮੌਕੇ ਬਣੇ ਖਤਰੇ ਨੂੰ ਦੇਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਹਨ। ਇਸ ਤੋਂ ਪਹਿਲਾਂ ਵੀ ਬਲੈਕਆਊਟ ਨੂੰ ਲੈ ਕੇ ਮੌਕ ਡਰਿਲ ਕੀਤੀ ਗਈ ਸੀ, ਪਰ ਹੁਣ ਜੇ ਸਾਇਰਨ ਦੀ ਆਵਾਜ਼ ਆਉਂਦੀ ਹੈ ਤਾਂ ਕਿਸੇ ਤਰ੍ਹਾਂ ਦੀ ਮੌਕ ਡਰਿਲ ਨਹੀਂ, ਉਹ ਇੱਕ ਅਸਲ ਖਤਰੇ ਦੀ ਘੰਟੀ ਹੈ। ਇਸ ਕਰਕੇ ਜਿਹੜੇ ਕਿ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਰੇ ਸਾਰੇ ਸ਼ਾਮੀ 7 ਵਜੇ, 8 ਵਜੇ ਬਾਅਦ ਜਦੋਂ ਵੀ ਸਾਇਰਨ ਵੱਜਦਾ ਹੈ, ਬਲੈਕਆਊਟ ਜਦੋਂ ਸਰਕਾਰ ਕੋਸ਼ਿਸ਼ ਕਰਦੀ ਹੈ ਤਾਂ ਪੂਰਨ ਸਹਿਯੋਗ ਕੀਤਾ ਜਾਵੇ, ਬਲੈਕਆਊਟ ਦਿੱਤਾ ਜਾਵੇ, ਜਿਸ ਦੇ ਵਿੱਚ ਤੁਹਾਡੀ ਘਰ ਦੀ ਕੋਈ ਵੀ ਲਾਈਟ ਨਹੀਂ ਜਗਣੀ ਚਾਹੀਦੀ ਹੈ। ਆਪਣੇ ਖਿੜਕੀਆਂ ਰੋਸ਼ਨਦਾਨ ਨੂੰ ਪਰਦਿਆਂ ਨਾਲ ਢੱਕ ਲਿੱਤਾ ਜਾਵੇ ਤੇ ਖਾਣਾ ਵਗੈਰਾ ਪਹਿਲਾਂ ਹੀ ਬਣਾ ਲਿੱਤਾ ਜਾਵੇ। ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਲੈਕਆਊਟ ਜਿਹੜਾ ਹੈ ਕਿ ਉਹਨੂੰ ਪੂਰਨ ਤੌਰ ਤੇ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਘਰ ਦੇ ਬਾਹਰ ਰੋਸ਼ਨੀ ਨਹੀਂ ਆਉਣੀ ਚਾਹੀਦੀ। ਜੇ ਤੁਸੀਂ ਰਸਤੇ 'ਚ ਚੱਲ ਰਹੇ ਹੋ ਤਾਂ ਗੱਡੀ ਨੂੰ ਬਿਲਕੁਲ ਹੀ ਇੱਕ ਸਾਈਡ ਤੇ ਲਗਾ ਕੇ ਬੰਦ ਕਰ ਦਿਓ, ਲਾਈਟ ਬੰਦ ਕਰ ਦਿਓ, ਕੋਈ ਵੀ ਹਿਲਜੁਲ ਨਹੀਂ ਹੋਣੀ ਚਾਹੀਦੀ ਹੈ। ਪੈਦਲ ਯਾਤਰੀਆਂ ਲਈ ਵੀ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਤੁਸੀਂ ਪੈਦਲ ਵੀ ਚੱਲਣਾ ਬੰਦ ਕਰ ਦਿਓ। ਜੇ ਜਿਸ ਤਰ੍ਹਾਂ ਹੀ ਸਾਇਰਨ ਦੀ ਆਵਾਜ਼ ਆਉਂਦੀ ਹੈ, ਇਸ ਦਾ ਮਤਲਬ ਅਸਲ ਹੀ ਖਤਰਾ ਜਿਹੜਾ ਤੁਹਾਡੇ ਸਿਰ ਤੇ ਮੰਡਰਾ ਰਿਹਾ ਹੈ। ਆਪਣੇ ਆਪ ਨੂੰ ਇੱਕੋ ਜਗ੍ਹਾ ਸਥਿਰ ਰੱਖ ਲਓ ਤੇ ਘਰ ਦੇ ਵਿੱਚ ਜਿਹੜੀਆਂ ਕਿ ਸਾਰੀਆਂ ਲਾਈਟਾਂ ਬੰਦ ਕਰ ਲਓ, ਜ਼ਰੂਰੀ ਕੰਮ ਤੁਸੀਂ ਦਿਨੇ ਵੇਲੇ ਹੀ ਨਿਬੇੜ ਲਓ। ਇਸ ਦੇ ਨਾਲ ਨਾਲ ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਾਰੇ ਬੱਚਿਆਂ ਨੂੰ, ਆਪਣੇ ਆਸ ਪੜੋਸ ਨੂੰ ਹਰ ਜਗ੍ਹਾ ਸੂਚਿਤ ਕੀਤਾ ਜਾਵੇ ਤੇ ਆਪਣੀ ਸੁਰੱਖਿਅਤ ਲਈ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ, ਆਪਣੀ ਸੁਰੱਖਿਆ ਲਈ ਇੱਕ ਕਿੱਟ ਬਣਾਈ ਜਾਵੇ ਜਿੱਥੇ ਕਿ ਤੁਹਾਡਾ ਜ਼ਰੂਰੀ ਸਮਾਨ, ਆਪਣੀਆਂ ਚੱਪਲ, ਟਾਰਚ, ਮੋਬਾਈਲ ਫੋਨ ਚਾਰਜ ਰੱਖੋ, ਆਪਣੇ ਆਦਿ ਸਮਾਨ ਚਾਰਜ ਰੱਖੋ, ਜ਼ਰੂਰੀ ਸਮਾਨ ਜਿਹੜਾ। ਇਸ ਤੋਂ ਬਾਅਦ ਬਲੈਕਆਊਟ ਹੋਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਵੀ ਲਾਈਟ ਜਗਾਉਣ ਦੀ ਇਜਾਜ਼ਤ ਨਹੀਂ ਹੈ, ਕਿਉਂਕਿ ਇਹ ਲਾਈਟ ਕਿਤੇ ਨਾ ਕਿਤੇ ਤੁਹਾਨੂੰ ਤੇ ਤੁਹਾਡੇ ਆਸ-ਪਾਸ ਦੇ ਲੋਕਾਂ ਨੂੰ, ਆਸ-ਪਾਸ ਦੇ ਲੋਕਾਂ ਲਈ ਵੱਡਾ ਖਤਰਾ ਬਣ ਸਕਦੀ ਹੈ। ਅਗਰ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਡਰੋਨ ਜਾਂ ਕੋਈ ਵੀ ਚੀਜ਼ ਨਜ਼ਰ ਆਉਂਦੀ ਹੈ ਤੇ ਪ੍ਰਸ਼ਾਸਨ ਨੂੰ ਤੁਰੰਤ ਇਤਲਾਹ ਕਰੋ। ਜੇ ਤੁਹਾਨੂੰ ਲਵਾਰਿਸ ਕੋਈ ਚੀਜ਼ ਮਿਲਦੀ ਹੈ, ਉਸ ਦੇ ਬਾਰੇ ਵੀ ਤੁਰੰਤ ਇਤਲਾਹ ਕੀਤੀ ਜਾਵੇ। ਇਸ ਦੇ ਨਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਕਿ Live Bharat ਵੱਲੋਂ ਵੀ ਤੁਹਾਨੂੰ ਅਪੀਲ ਕੀਤੀ ਜਾ ਰਹੀ ਹੈ, ਆਪਣੇ ਦਰਸ਼ਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਪੂਰਾ ਸਹਿਯੋਗ ਦਿਓ, ਕਿਉਂਕਿ ਇੱਕ ਚਿੰਗਾਰੀ ਕਿਤੇ ਵੱਡੇ ਅੱਗ ਦਾ ਰੂਪ ਧਾਰਨ ਕਰ ਸਕਦੀ ਹੈ। ਇਸ ਕਰਕੇ ਆਪਣੇ ਘਰ ਦੇ ਵਿੱਚ ਜਿਹੜੀਆਂ ਕਿ ਲਾਈਟਾਂ ਵਗੈਰਾ ਪੂਰੀਆਂ ਬੰਦ ਕਰ ਲਿੱਤੀਆਂ ਜਾਣ, ਪਰਦੇ ਨਾਲ ਢੱਕ ਲਿੱਤਾ ਜਾਣ। ਜਿਹੜੇ ਰੋਸ਼ਨਦਾਨ ਹੈ, ਹੋ ਸਕੇ ਤੇ ਕਾਲੇ ਜਿਹੜੇ ਕਾਗਜ਼ ਹੁੰਦੇ, ਕਾਲੇ ਸ਼ੀਟਾਂ ਜਿਹੜੀਆਂ ਲਗਾ ਕੇ ਆਪਣੇ ਰੋਸ਼ਨਦਾਨ ਨੂੰ ਪੂਰਾ ਕਵਰ ਕਰ ਦਿੱਤਾ ਜਾਵੇ। ਇਸ ਤੋਂ ਪਹਿਲਾਂ ਵੀ 1971 ਦੀ ਲੜਾਈ ਦੇ ਵਿੱਚ ਵੀ ਜਿਹੜਾ ਕਿ ਅੰਮ੍ਰਿਤਸਰ ਦੇ ਲੋਕਾਂ ਵੱਲੋਂ, ਸਰਹੱਦੀ ਇਲਾਕੇ ਦੇ ਲੋਕਾਂ ਵੱਲੋਂ ਆਪਣੇ ਸਾਰੇ ਰੋਸ਼ਨਦਾਨ, ਖਿੜਕੀਆਂ ਆਦਿਆਂ ਨੂੰ ਕਾਲੇ ਕੱਪੜੇ ਲਗਾ ਕੇ ਜਿਹੜਾ ਢੱਕ ਦਿੱਤਾ ਗਿਆ ਸੀ। ਹੁਣ ਫਿਰ ਉਹੀ ਸਮਾਂ ਆ ਗਿਆ ਕਿ ਆਪਣੀ ਸੁਰੱਖਿਆ ਕਰਨ ਦੇ ਲਈ ਤੁਹਾਨੂੰ ਇਹ ਸਾਰਾ ਹਦਾਇਤਾਂ ਦਾ ਪਾਲਣ ਕਰਨਾ ਪੈਣਾ। ਆਪਣੇ ਜਿਹੜੇ ਰੋਸ਼ਨਦਾਨ, ਖਿੜਕੀਆਂ ਸਾਰਿਆਂ ਨੂੰ ਬੰਦ ਕੀਤੇ ਜਾਣ। ਦਿਨ ਵੇਲੇ ਵੀ ਖਾਣਾ ਆਦਿ ਪਾਣੀ ਦਾ ਪ੍ਰਬੰਧ ਕਰ ਲਿੱਤਾ ਜਾਵੇ, ਕਿਉਂਕਿ ਰਾਤ ਨੂੰ ਬਲੈਕਆਊਟ ਹੋ ਜਾਏਗਾ। ਬਲੈਕਆਊਟ ਹੋਣ ਦੇ ਨਾਲ ਨਾਲ ਤੁਹਾਨੂੰ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਪਏਗਾ। ਸੁਰੱਖਿਅਤ ਰੱਖਣ ਦੇ ਲਈ ਤੁਹਾਨੂੰ ਇਹ ਚੁੱਪ, ਸ਼ਾਂਤੀ ਤੇ ਹਨੇਰੇ ਦੇ ਵਿੱਚ ਰੱਖਣਾ, ਕਿਸੇ ਚੀਜ਼ ਨੂੰ ਦੇਖਣ ਲਈ ਬਾਹਰ ਜਾਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ। ਜੇ ਤੁਸੀਂ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ, ਪੈਦਲ ਚੱਲ ਰਹੇ ਹੋ ਤਾਂ ਵੀ ਤੁਹਾਨੂੰ ਇੱਕ ਜਗ੍ਹਾ ਰੁਕ ਕੇ ਇੰਤਜ਼ਾਰ ਕਰਨਾ ਪਏਗਾ। ਤੁਰਦੇ ਫਿਰਦੇ ਚੀਜ਼ਾਂ ਤੇ ਵੀ ਅਟੈਕ ਹੋ ਸਕਦਾ ਹੈ। ਜੇ ਤੁਸੀਂ ਕਾਰ ਆਦਿ ਦੇ ਵਿੱਚ ਚੱਲ ਰਹੇ ਹੋ ਤੇ ਲਾਈਟਾਂ ਬੰਦ ਕਰਕੇ ਇੱਕ ਜਗ੍ਹਾ ਸ਼ਾਂਤ ਤੇ ਸਥਿਰ ਰਹੋ, ਇਹੀ ਤੁਹਾਡੇ ਲਈ ਸੁਰੱਖਿਅਤ ਰਹੇਗਾ।